ਲੈ ਕੇ ਪਹੁੰਚਿਆ ਜੋਰਾ ਸਟੱਡ ਫਾਰਮ ਤੇ, ਸ਼੍ਰੀ ਅੰਮ੍ਰਿਤਸਰ ਸਾਹਿਬ। ਬਹੁਤ ਹੀ ਖੂਬਸੂਰਤ ਫਾਰਮ ਬਣਿਆ ਹੋਇਆ। ਜਿੰਨਾ ਖੂਬਸੂਰਤ ਇਹ ਫਾਰਮ ਬਣਿਆ ਹੋਇਆ ਤੇ ਓਨੇ ਚੰਗੇ ਜਾਨਵਰ ਨੇ। ਮਾਰਵਾੜੀ ਬਹੁਤ ਹੀ ਟੌਪ ਦੀਆਂ ਹੋਮ ਬਰੀਡ ਵਛੇਰੀਆਂ ਅੱਜ ਤੁਹਾਨੂੰ ਮੈਂ ਦਿਖਾਉਣੀਆਂ ਨੇ ਵੀਡੀਓ 'ਚ। ਇੱਕ ਬਹੁਤ ਹੀ ਚੋਟੀ ਦਾ ਘੋੜਾ ਦਿਖਾਉਣਾ ਤੇ ਇੱਕ ਨਜ਼ਰ ਤੁਹਾਡੀ ਮੈਂ ਬਾਈ ਉਹਨਾਂ ਦੀ ਨਰਸਰੀ ਤੇ ਪਵਾ ਦਾਂ। ਬਹੁਤ ਹੀ ਖੂਬਸੂਰਤ ਪੇੜ ਪੌਦੇ, ਫੁੱਲ ਮੈਨੂੰ ਇੱਥੇ ਦੇਖਣ ਨੂੰ ਮਿਲੇ। ਆਪਾਂ ਜਿਹੜੀਆਂ ਚੀਜ਼ਾਂ ਆਪਣੇ ਗਾਰਡਨ ਦੇ ਵਿੱਚ ਰੱਖਦੇ ਹਾਂ ਹੋਰ ਵੀ ਖੂਬਸੂਰਤ ਬਣਾਉਣ ਦੇ ਲਈ, ਉਹ ਸਾਰੀਆਂ ਚੀਜ਼ਾਂ ਬਾਈ ਕੋਲ ਮਿਲਦੀਆਂ ਨੇ ਤੇ ਫੁੱਲ ਬੂਟੇ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਤੇ ਮੇਰਾ ਜੀ ਕਰਿਆ ਵੀ ਇੱਕ ਕੈਮਰਾ ਇੱਧਰ ਨੂੰ ਵੀ ਘੁਮਾਇਆ ਜਾਵੇ। ਤੇ ਆਜੋ ਹੁਣ ਤੁਹਾਨੂੰ ਮੈਂ ਫਾਰਮ ਵੱਲ ਲੈ ਕੇ ਚੱਲਦਾ ਤੇ ਆਹ ਘੋੜਾ ਤੁਹਾਨੂੰ ਦਿਖਾਉਣ ਲੱਗਿਆ। ਇਸ ਘੋੜੇ ਦੀ ਬਲੱਡ ਲਾਈਨ ਵੀ ਦੱਸੂ, ਉਸ ਤੋਂ ਪਹਿਲਾਂ ਮੈਂ ਇਹ ਦੱਸਦਾ ਤੁਹਾਨੂੰ, ਇਹ ਘੋੜਾ ਬਾਈ ਹੋਰਾਂ ਦੀ ਹੋਮ ਬਰੀਡ ਆ। ਜਿੰਨਾ ਸ਼ੌਂਕ ਬਾਈ ਜੋਰਾਵਰ ਸਿੰਘ ਢਿੱਲੋਂ ਹੋਰਾਂ ਨੂੰ ਤੇ ਉਹਨਾਂ ਦੇ ਭਰਾ ਨੂੰ, ਉਨਾ ਹੀ ਸ਼ੌਂਕ ਬਾਈ ਦੇ ਫਾਦਰ ਸਾਹਿਬ ਨੂੰ ਵੀ ਸੀ। ਇਹ ਘੋੜਾ ਹੋਮ ਬਰੀਡ ਆ ਬਾਈ ਹੋਰਾਂ ਦਾ ਤੇ ਇਹ ਹੈਗਾ ਅਲੀ ਕਿਰਲਗੜ੍ਹ ਵਾਲੇ ਦਾ। ਤਕਰੀਬਨ ਬਾਈ ਕਹਿੰਦੇ ਵੀ ਪੰਦਰਾਂ ਸਾਲ ਤੋਂ ਤਾਂ ਇਹ ਮੰਡੀਆਂ ਤੇ ਜਾ ਰਿਹਾ। ਵੱਲਾ ਮੰਡੀ ਤੇ ਹਰ ਸਾਲ ਜਾਂਦਾ ਸੀ, ਪਰ ਇਸ ਵਾਰ ਲੰਮੇ ਸਮੇਂ ਬਾਅਦ ਮੰਡੀ ਤੇ ਲੈ ਕੇ ਗਏ ਤੇ ਸਾਰੇ ਦੋਸਤਾਂ ਨੇ ਐਪਰੀਸ਼ੀਏਟ ਕੀਤਾ ਬਹੁਤ ਜ਼ਿਆਦਾ ਕਿ ਭਾਈ ਤੁਸੀਂ ਘੋੜਾ ਤੁਹਾਡੇ ਕੋਲ ਚੰਗਾ ਤੇ ਘੋੜਾ ਦਿਖਾਉਣਾ ਬਣਦਾ। ਤੇ ਆਪਾਂ ਅੱਜ ਤੁਹਾਨੂੰ ਘੋੜਾ ਇਹ ਦਿਖਾਉਣ ਲੱਗਿਆ ਕੋਬਰਾ। ਕੋਬਰੇ ਦੀ ਮਾਂ ਜਦੋਂ ਵੱਲਾ ਮੰਡੀ ਤੇ ਬਾਈ ਹੋਰੀਂ ਦੱਸਦੇ ਵੀ ਖਰੀਦੀ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ। ਜਿਵੇਂ ਅੱਜ ਆਪਾਂ ਬਿਗ ਬਲਾਸਟ ਦੇ ਚਰਚੇ ਕਰਦੇ ਹਾਂ ਤੇ ਉਦੋਂ ਚਰਚੇ ਹੋਏ ਸੀ ਪੂਰੀ ਦੀਵਾਲੀ ਮੰਡੀ ਵੱਲਾ ਮੰਡੀ ਤੇ ਕਿ ਭਾਈ ਬੜਾ ਤਗੜਾ ਸੌਦਾ ਹੋਇਆ ਤੇ ਅੰਕਲ ਰਣਜੀਤ ਚੈਨੇ ਵਾਲਿਆਂ ਤੋਂ ਇਹਦੀ ਮਾਂ ਖਰੀਦੀ ਗਈ ਸੀ ਤੇ ਉਹਨੇ ਬਹੁਤ ਹੀ ਚੋਟੀ ਦੇ ਬੱਚੇ ਦਿੱਤੇ, ਤਿੰਨ ਵਛੇਰੀਆਂ ਤੇ ਇੱਕ ਆਹ ਵਛੇਰਾ। ਤੇ ਘੋੜੇ ਦੀ ਇਹਦੀ ਸਟੱਡ ਸਰਵਿਸ ਬਾਈ ਉਹਨਾਂ ਨੇ ਓਪਨ ਕੀਤੀ ਆ ਤੇ ਬਹੁਤ ਜਾਇਜ਼ ਫੀਸ ਰੱਖੀ ਆ। ਬਾਈ ਜੋਰਾਵਰ ਹੋਰੀਂ ਖੁੱਲ੍ਹੇ ਦਿਲ ਵਾਲੇ ਬੰਦੇ ਆ। ਉਹਨਾਂ ਦਾ ਮਕਸਦ ਇਹ ਆ ਵੀ ਜਿਹੜੀ ਅਲੀ ਕਿਰਲਗੜ੍ਹ ਲਾਈਨ ਆ, ਉਹ ਆਪਾਂ ਨੂੰ ਪਤਾ ਵੀ ਮਾਝੇ ਦਾ ਟੌਪ ਦਾ ਘੋੜਾ ਰਿਹਾ ਅਲੀ ਕਿਰਲਗੜ੍ਹ। ਉਸ ਟਾਈਮ ਤੂਤੀ ਬੋਲਦੀ ਸੀ ਉਸ ਘੋੜੇ ਦੀ ਤੇ ਉਹਦੇ ਲਿਮਟਿਡ ਬੱਚਿਆਂ ਚੋਂ ਇੱਕ ਆ ਜੀ, ਉਹਦੇ ਪਹਿਲੇ ਬੱਚਿਆਂ ਚੋਂ ਵੀ ਇੱਕ ਆ ਤੇ ਲਿਮਟਿਡ ਬੱਚਿਆਂ ਚੋਂ ਵੀ ਇੱਕ ਆ ਕੋਬਰਾ। ਇਹ ਤੋਂ ਸਟੱਡ ਸਰਵਿਸ ਤੁਸੀਂ ਲੈ ਸਕਦੇ ਹੋ, ਚੰਗੀ ਬਲੱਡ ਲਾਈਨ ਦਾ। ਬਾਕੀ ਜਿਵੇਂ ਵੀਹ ਸਾਲ ਦੇ ਕਰੀਬ ਉਮਰ ਹੋ ਗਈ ਤੇ ਚੋਬਰ ਦੀ ਫਿਟਨੈਸ ਅੱਜ ਪੂਰੀ।